ਤੇ ਭਾਈ ਇਹ ਵੀ ਵਗ ਗਿਆ ਵਿਆਹ।
ਅੱਛਾ।
ਉੱਥੇ ਤੈਨੂੰ ਕੀ ਦੱਸਾਂ ਭਰਜਾਈ, ਮੇਰੇ ਨਾਲ ਸੌਂ ਗਿਆ ਮੰਜੇ ਤੇ। ਅੱਧੀ ਰਾਤ ਨੂੰ ਜਦੋਂ ਕੇਰਾਂ ਤਾਂ ਮੈਨੂੰ ਲੱਗਿਆ ਤੱਤਾ ਤੱਤਾ ਜਿਹਾ। ਉਦੋਂ ਬਾਅਦ ਜਦੋਂ ਕੁੜਤਾ ਐਪਰੂ ਬਲੂ ਫੜ ਲਈ।
ਕੀ ਗੱਲ ਆਉਂਗਾ?
ਹਾਏ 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 ਓਏ, ਹਾਏ ਹਾਏ ਓਏ, ਹਾਏ ਓਏ, ਮਰ ਜਾ ਗੁੜ ਖਾ ਕੇ ਓਏ, ਦੇ ਦਿਆਂ ਗੇੜੇ ਦੋ ਹੋਰ ਲੈ ਗਿਆ ਭੈਣ ਜਨਾਬਾ। ਮਾਰੋ ਤੁਹਾਡੀ ਭੈਣ। ਗਿੱਲਿਆ, ਇਹ ਕਿਹੜੇ ਹਿਸਾਬ ਦੀ ਪੀਣੀ ਸੀ? ਉਹ ਕੰਜਰ ਦਾ ਐ ਮੋਗੇ ਵਾਂਗੂ ਖਿੱਚਣਾ ਸੀ।
ਚਾਹ।
ਹਾਂ। ਆਹ, ਬੜਾ ਸਰੀਰ ਬਣਾ ਕੇ ਦੋ ਕਲੇਚਰ ਜੇ ਖਾ ਕੇ ਫੇਰ ਕਰਦੇ ਆ ਗੱਲ ਭਰਜਾਈ। ਓ ਬੱਲੇ ਬੱਲੇ ਬੱਲੇ, ਕੀ ਹਾਲ ਹੈ ਵੱਡੇ ਭਾਈ ਕਰਨੈਲ ਸਿੰਘ ਜੀ?
ਠੀਕ ਆ, ਵਧੀਆ।
ਹੋਰ ਫਿਰ?
ਤੇਰੇ ਵਰਗਾ ਤਾਂ ਹੈ ਨਹੀਂ।
ਕਿਉਂ?
ਨਾ ਦੱਸੇ ਨਾ ਪੁੱਛੇ।
ਉਹ ਭਰਾਵਾ, ਤੁਸੀਂ ਕਿੱਥੇ ਸਾਰ ਲੈਂਦੇ ਹੋ ਹੁਣ?
ਕਿਉਂ?
ਤੁਸੀਂ ਨਾ ਨਾ ਵੱਡੇ ਬੰਦੇ ਬਣ ਗਏ, ਵੱਡੇ ਕੰਮ ਹੋ ਗਏ ਤੁਹਾਡੇ।
ਉਹ ਠੀਕ ਆ ਮਾਮਾ?
ਮਾਮਾ ਠੀਕ ਆ, ਭੂਆ ਦੱਸ ਤੂੰ ਕਿਵੇਂ ਆ? ਮਾਮੇ ਨੂੰ ਤਾਂ ਕੀ ਜਾਨ ਨਿਕਲਦੀ ਆ ਮਾਮੇ ਦੀ। ਠੀਕ ਆ ਮਾਮਾ।
ਲੈ ਚਾਹ ਪੀ ਲਓ।
ਲੈ ਚਾਹ ਆ ਗਈ।
ਅੱਛਾ, ਬੱਲੇ ਬੱਲੇ ਬੱਲੇ।
ਗਲਾਸ ਚ ਪੀਏਗਾ ਕੱਪ ਚ?
ਮੈਂ ਪਹਿਲੇ ਦਿਨੋਂ ਕੱਪੀ ਚ ਪੀਣਾ ਹੁੰਦਾ।
ਲੈ ਫੜ, ਪੀ ਲਓ, ਪੀ ਲਓ ਚਾਹ।
ਇਹ ਮੇਰਾ ਸਾਲਾ ਡੀਪੀ ਲੱਗਿਆ ਹੋਇਆਗਾ। ਲੈ ਤੁਲਸਲਾ। ਆਏ ਨਹੀਂ, ਉਹ ਤਾਂ ਬੈਬਤਾਂ ਦੀਆਂ ਜੜਾਂ ਹਜੇ ਗਈਆਂ ਨਹੀਂ ਨਾ ਪੂਰੇ ਜੇ ਤੇਰੇ।
ਕਿਉਂ? ਲੈ, ਤੇਰੇ ਨੂੰ ਵੀ।
ਚੱਲ ਕੋਈ ਨਾ, ਚਾਹ ਪਾਣੀ ਤਾਂ ਪੀ ਲੈਣ ਦੇ।
ਤੇਰੇ ਦੇਖ ਲਿਆ ਭਰਜਾਈ, ਆਉਣ ਸਾਰ ਹੀ ਲੜਨ ਲੱਗ ਗਿਆ ਮੇਰੇ ਨਾਲ, ਮੈਂ ਕੁਛ ਕਿਹਾ ਨਹੀਂ, ਕੱਚਾ ਨਹੀਂ।
ਬਿਸਕੁਟ ਖਾਏਗਾ?
ਖਾ ਲਾਂਗੇ ਬਿਸਕੁਟ, ਜੇ ਖਵਾ ਦੋਗੇ ਬਿਸਕੁਟ ਖਾ ਲਾਂਗੇ।
ਘਰ ਵਾਲੇ ਖਾਏਗਾ ਕਿ ਦੂਜੇ ਖਾਏਗਾ?
ਆਪਾਂ ਤਾਂ ਦੇਸੀ ਪੀਨੇ ਆ, ਦੇਸੀ ਬੰਦੇ ਆ, ਤੈਨੂੰ ਪਤਾ ਫਿਰ ਦੇਸੀ ਖਾ ਲਾਂਗੇ।
ਚੱਲ ਪੀ ਲਓ ਚਾਹ।
ਖਾ ਲਾ।
ਹਾਂ ਹਾਂ।
ਆਹ ਮੇਰਾ ਸਾਲਾ ਇਹਨੂੰ ਦੇਖ ਦੇਖ ਪੂਰੇ ਮਾਰਦਾ, ਮੈਨੂੰ ਪਤਾ ਹੀ ਹੈ।
ਓਏ ਕਾਹਨੂੰ, ਇਹ ਤਾਂ ਮੇਰੀ ਭਰਜਾਈ ਆ, ਪਹਿਲੇ ਦਿਨੋਂ ਇਹਦੇ ਨਾਲ ਮੋਹ ਪਿਆਰ ਚੱਲਦਾ ਰਹਿੰਦਾ ਹੈ।
ਆ ਪਤਾ ਹੀ ਆ ਮੈਨੂੰ ਮੋਹ ਪਿਆਰ ਦਾ।
ਤੂੰ ਐਂ ਦੱਸ ਵੀ ਗੁਰਮੇਲ ਸਿੰਘ ਦਾ ਕੀ ਹਾਲ ਹੈ? ਹਉ।
ਠੀਕ ਆ, ਵਧੀਆ।
ਕੀ ਮਾਰਦਾ ਠੋਠ?
ਉਹ ਤਾਂ ਦਾਣੇ ਦਿਆ।
ਆ ਉਹ ਜਿਹੜੀ ਉਹਨੇ ਉਧਰ ਸਾਈਡ ਜੀ ਤੇ ਸੀਗਾ ਕੰਮ ਉਹਦਾ ਹੋਇਆ?
ਉਹ ਤਾਂ ਪਰਮਾਨੈਂਟ ਹੀ ਆ, ਉਹਦਾ ਪੱਕਾ ਕੰਮ ਆ।
ਅੱਛਾ ਜੀ।
ਗੱਲ ਕਰ, ਭੈਣ ਦੇ ਯਾਰ ਦੀ ਸਾਰਾ ਕੁਝ ਖਾ ਗਈ ਉਹ ਤਾਂ।
ਉਹਦਾ ਫਿਰ ਐਂ ਹੁੰਦਾ ਭਾਈ।
ਹੈਂ?
ਖਾਣ ਪੀਣ ਤਾਂ ਫਿਰ ਤੈਨੂੰ ਪਤਾ ਹੀ ਹੈ, ਮਾੜੇ ਕੰਮ ਦਾ ਮਾੜਾ ਨਤੀਜਾ।
ਉਹ ਐ ਨਹੀਂ ਪਤਾ ਇੱਥੇ ਆਈ ਜਾਵੇ।
ਅੱਛਾ।
ਉਹ ਬਿੰਦ ਨਹੀਂ ਸਾਰਦਾ ਮੇਰੇ ਬਿਨਾਂ ਤਾਂ।
ਗੇਲਾ?
ਹਾਂ।
ਉਹ ਤਾਂ ਆਊਗਾ ਯਾਰ, ਉਹਦੇ ਬਿਨਾਂ ਤਾਂ ਫਿਰ ਤੈਨੂੰ ਪਤਾ ਮੇਰੀ ਵੀ।
ਕਹਿ ਕੇ ਆਇਆ ਸੀ ਉਹਨੂੰ ਅੱਜ ਮੈਂ ਕਿਹਾ ਆ ਜੀ।
ਸੱਤਰੀ ਪੈਂਦੀ ਨਹੀਂ ਕਿਸੇ ਨਾਲ।
ਲੈ ਬੜੀ ਵੱਡੀ ਉਮਰ ਆ, ਆ ਗਿਆ।
ਤੇ ਉਹ ਟਰਾਲੀ ਵੇਹਲੀ ਆ।
ਓਏ ਬੱਲੇ ਓਏ।
ਆ ਜਾ, ਬਹਿ ਜਾ।
ਓਏ ਇੱਕ ਮਿੰਟ ਯਾਰ।
ਚਾਹ ਪੀ।
ਆ ਬਾਈ ਕੌਣ?
ਦੇਖ ਲੈ ਕਿਹੜਾ ਸਿਆਣਾ ਨਹੀਂ।
ਨਾ, ਮੈਂ ਤਾਂ ਨਹੀਂ ਬਈ ਸਿਆਣਾ।
ਜੱਗਾ।
ਓਏ ਬੱਲੇ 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 ਗੁਰਮੇਲ ਸਿੰਘ, ਮੈਨੂੰ ਸਿਆਣਾ ਨਹੀਂ ਤੈਂ ਓਏ।
ਜੱਗਾ ਕਿਹੜਾ ਜੱਗਾ?
ਉਹ ਜੱਗਾ ਗੋਗੇ ਵਾਲਾ।
ਉੱਭੇ ਵਾਲਾ, ਅੱਛਾ।
ਹੋਰ ਬਾਈ?
ਵੱਡੇ ਭਾਈ।
ਕੀ ਹਾਲ ਹੈ?
ਹਾਲ ਤਾਂ ਠੀਕ ਆ ਯਾਰ, ਆਹ ਮਾੜੀ ਗੱਲ ਬਹੁਤ, ਮੈਨੂੰ ਨਹੀਂ ਪਛਾਣਿਆ ਤੈਂ।
ਭਾਈ ਮੈਂ ਭਾਈ ਸੌਰੀ ਯਾਰ, ਮੈਂ ਪਤਾ ਕੀ ਕਿਉਂ ਨਹੀਂ ਪਛਾਣਿਆ?
ਨਾ ਭਰਾ।
ਮੈਂ ਆ ਸਾਈਕਲੀ ਦਾ ਕਰਕੇ ਨਹੀਂ ਪਛਾਣਿਆ ਯਾਰ।
ਸਾਈਕਲ ਹੀ ਤੈਨੂੰ ਪਤਾ ਨਹੀਂ ਅਸਲ ਵਿੱਚ ਭਰਾਵਾ, ਪਤੇ ਨਹੀਂ ਲੈਣਾ ਹੈ, ਕਿਹੜੀਆਂ
ਨਾ ਬਾਈ ਯਾਰ।
ਮੈਂ ਇਹਨਾਂ ਨੂੰ
ਲਿਆਜਾਂ ਨੇ।
ਚਾਹ ਤਾਂ ਮੈਂ ਹੁਣੀ ਪੀ ਗਿਆ ਟਰਾਲੀ ਪਿੱਛੇ।
ਤੈਨੂੰ ਦੱਸਿਆ ਲੈ ਮੈਂ ਤੈਨੂੰ ਉਹ ਤੂੰ ਆਪਾਂ ਫੜਤਾ ਸੀ ਘੁੱਟ।
ਉਹ ਕਪੈਨ ਲੱਗਣ ਵਾਲੀ ਹੈ ਖੇਤ, ਉਹ ਕਪੈਨ ਲੱਗਣ ਵਾਲੀ ਹੈ।
ਉਹ ਤੂੰ ਪੀ ਤਾਂ ਸਹੀ।
ਉਹ ਪੀ ਲਾ ਯਾਰ।
ਤੇ ਫਿਰ ਹੋਰ ਘਰੇ ਠੀਕ ਹੈ ਸਾਰੇ?
ਘਰੇ ਠੀਕ ਠਾਕ ਸਾਰੇ, ਆਪਣੇ ਸੁਣਾ ਕਿਵੇਂ ਆ ਫਿਰ? ਠੀਕ ਆ?
ਠੀਕ ਹੈ, ਵਧੀਆ ਹੈ, ਹਾਂ।
ਹੋਰ ਫਿਰ ਉੱਧਰ ਠੀਕ ਠਾਕ ਆ ਸਾਰੇ?
ਹਾਂ ਠੀਕ ਹੈ। ਤੇ ਇਹ ਫਿਰ ਕਿਵੇਂ ਕਿ ਸੱਟ ਲੱਗ ਗਈ ਸੀ?
ਹਾਂ, ਇਹ ਤਾਂ ਡੂੰਘੀਆਂ ਗੱਲਾਂ ਨੇ ਵੈਸੇ।
ਅੱਛਾ।
ਖਾਸਾ ਪਹਿਲਾਂ ਮੇਰਾ ਨੁਕਸਾਨ ਹੋ।
ਲੈ ਭਰਾਵਾ ਮੈਨੂੰ ਲਾਂਭਾ ਦਵਾਤਾ, ਜੇ ਤੁਸੀਂ ਮੈਨੂੰ ਦੱਸਿਆ ਹੁੰਦਾ ਮੈਂ ਪਤਾ ਲੈ ਕੇ ਆਉਂਦਾ।
ਇਹਨਾਂ ਨੇ ਦੱਸਿਆ ਨਹੀਂ।
ਉਹ ਇਹਦੇ ਬਾਰੇ ਕਿਹੜਾ ਜ਼ਿਕਰ ਹੀ ਨਹੀਂ ਹੋਇਆ।
ਉਹ ਬੇਈਮਾਨ ਹੈ, ਬੜੇ ਬੇਈਮਾਨ ਬੰਦੇ ਨੇ ਗੁਰਮੇਲ ਸਿੰਘ ਤਾਂ।
ਮੈਂ ਇੱਕ ਦੋ ਵਾਰੀ ਗੱਲਾਂ ਛੇੜੀਆਂ ਨੇ, ਕਹਿ ਦਿੰਦੇ ਨੇ ਉਹ ਬਸ ਠੀਕ ਹੈ, ਬਸ ਐਂ ਜਿਹੇ ਕਹਿ ਦਿੰਦੇ ਨੇ।
ਮੇਰਾ ਤਾਂ ਮੇਰਾ ਤਾਂ ਜਦੋਂ ਮੰਨ ਕੇ ਚੱਲ ਵੀ ਯੂਪੀ ਬੰਨੀ ਆਪਾਂ ਘੋੜਾ ਨਹੀਂ ਪਾ ਲਿਆ ਸੀ ਚਾਹੇ 18 ਤੇਰਾ,
ਦੇਖਾ ਸੋਹਣੀ ਪੀ ਕੱਪ ਪਾਈ ਸੀ, ਉਹੀ ਗੱਪ ਮਾਰੀ ਜਾਂਦਾ ਯਾਰ।
ਤੇ ਉਧਰ ਐਕਸੀਡੈਂਟ ਹੋ ਗਿਆ ਸੀ ਯੂਪੀ ਬੰਨੀ ਜਾਂਦਿਆਂ ਦਾ।
ਅੱਛਾ।
ਉਦੋਂ ਫਿਰ ਇਹ ਨੁਕਸਾਨ ਮਾਰੋ ਤੁਹਾਡੀ ਭੈਣ ਗਿੱਲਿਆ। ਇਹ ਕਿਹੜੇ ਹਿਸਾਬ ਦੀ ਪੀਣੀ ਸੀ? ਉਹ ਕੰਜਰ ਦਾ ਐ ਮੋਗੇ ਵਾਂਗੂ ਖਿੱਚਣਾ ਤੂੰ ਤਾਂ ਉਹ, ਹਾਂ।
ਚਾਹ ਚਾਹ ਤਾਂ ਫਿਰ ਦੇਸੀ ਪੀਂਦਾ ਕਰਕੇ ਨਾ, ਤੇ ਜਦੋਂ ਪੀਂਦੇ ਆ ਜੜੀਆਂ ਬੂਟੀਆਂ ਬਣਾ ਕੇ, ਉਹ ਜਿਹੜਾ ਕਾਂ ਹੈ ਉਹ ਘਸ ਗਿਆ।
ਹਾਂ। ਹਾਂ।
ਹੁਣ ਜਦੋਂ ਬੁੱਲਾਂ ਦੇ ਲੱਗ ਜੇ ਚਾਹ ਜਾਂ ਦਾਰੂ, ਗੁਰਦੇ ਆਪੇ ਸੂਤਾ ਮਾਰ ਲੈਂਦੇ ਨਾ ਤੋਂ।
ਹਾਂ। ਹਾਂ। ਅੱਛਾ, ਸਿੱਧੇ ਹੀ ਮਾਰਦੇ ਡਾਇਰੈਕਟ। ਮਾਰੋ ਤੁਹਾਡੀ ਭੈਣ ਨੂੰ, ਬੱਚਾ ਹੀ ਨਾ ਕੰਮ ਫਿਰ।
ਹਾਂ।
ਨਾਗਣੀ ਖਾਂਦਾ ਨਾਗਣੀ ਤੇਰਾ ਯਾਰ।
ਉਹ ਤਾਂ ਫਿਰ ਖਾਣੀ ਹੈ।
ਹਾਂ।
ਹੋਰ ਫਿਰ ਕੀ ਲਿਆ? ਹੋਰ ਸੁਣਾ ਫਿਰ ਨਵੀਂ ਤਾਜੀ ਕੋਈ ਹੈ? ਨਵੀਂ ਤਾਜੀ ਤਾਂ ਕਿਹੜੀ ਸੀ, ਹੁਣ ਛੜਾਟਿਆਂ ਨਾਲ ਅੱਧਾ ਪਿੰਡ ਖੜਾ ਕਰ ਰੱਖਿਆ ਨੇ।
ਨਵੀਂ ਤਾਜੀ ਤਾਂ ਠੀਕ ਹੈ।
ਹਾਂ।
ਇਹ ਤੋਂ ਪਾਲਟੀ ਪੂਲਟੀ ਲੈ ਲਈ ਅੱਜ, ਹੁਣ ਆ ਤਾਂ ਗਿਆ।
ਕਾਹਦੀ ਓਏ?
ਲਿਆਇਆ ਕੂੰਜ ਵਰਗੀ।
ਦੁਬਾਰੇ ਫੇਰ?
ਹੋਰ।
ਅੱਛਾ ਜੀ।
ਹਾਂ।
ਆ ਬੇਈਮਾਨਾ ਨਾ ਕਿੱਥੇ ਭਰਾਵਾ।
ਦੱਸਿਆ ਤੈਨੂੰ?
ਉਹ ਫੋਨ ਲੱਗਿਆ ਨਹੀਂ ਇਹਦਾ, ਦੱਸਦਾ ਦਿੰਦੇ।
ਓਏ ਨਾ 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 ਗੇਲਿਆ ਯਾਰ, ਇਹ ਯਾਰ ਪਹਿਲੇ ਦਿਨੋਂ ਬੇਈਮਾਨ ਹੈ।
ਖੂਨ ਬਦਲ ਗਏ, ਖੂਨ ਬਦਲ ਗਏ।
ਮੈਂ ਕਿਹਾ ਚਿੱਟਾ ਹੋ ਗਿਆ ਖੂਨ,
ਉਹ ਤੂੰ ਆ ਖਾ ਲਾ।
ਚਿੱਟਾ ਸਫੈਦ ਖੂਨ ਹੋ ਗਿਆ।
ਚਿੱਟਾ ਹੋ ਗਿਆ। ਉਹ ਤੂੰ ਪਰਾਂ ਗੱਲ ਆ ਯਾਰ, ਮੈਂ ਪਲੇਟ ਜੀ ਭਗਾ ਕੇ ਮਰੂੰਗਾ, ਮੈਨੂੰ ਗੁੱਸਾ ਚੜੀ ਜਾਂਦਾ ਤੇਰੇ ਤੇ। ਹੁਣ ਮਾੜਾ ਮੋਟਾ ਕੋਈ ਦਰਸ਼ਨ ਤਾਂ ਕਰਾ ਦੇ ਭਰਜਾਈ ਦੇ।
ਖੂਨ ਬਦਲ। ਹਾਂ ਓਏ, ਨਾਲੇ ਮੇਰੇ ਦਰਸ਼ਨ ਹੋ ਜਾਣਗੇ ਚੰਦਰਿਆ।
ਹੋਰ ਇੰਨੇ ਬਹਾਨੇ ਨਾਲ ਕੋਈ ਗੱਲਬਾਤ ਬਣਦੀ ਰਹਿੰਦੀ ਆ, ਕੋਈ ਦੇਖ ਲਾਂਗੇ। ਦੇਖ ਦੇਖ ਭੈਣ ਕਢਾਵਾ ਕਿਵੇਂ ਮੁਸ਼ਕਰੀਆਂ।
ਉਹ ਤੂੰ ਬੰਦਾ ਹੈ ਨਹੀਂ, ਬੇਕਾਰੀ ਹੈ ਬੰਦਾ, ਮੈਂ ਤੈਨੂੰ ਮੂੰਹ ਤੇ ਗੱਲ ਕਹਿ ਦੇਣਾ ਕਿਤੇ।
ਲੈ ਵਗ ਜਾਂਦੇ ਆ ਭਾਈ, ਚਾਹ ਪੀ ਕੇ ਵਗ ਜਾਂਦੇ ਆ। ਉਹ ਵੱਡੀ ਭਰਜਾਈ ਤਾਂ ਮਿਲੀ ਸੀ ਵਧੀਆ ਮੇਰੇ ਨਾਲ, ਮੈਨੂੰ ਕਿਤੇ ਕਿਤੇ ਆ ਆ ਆ
ਉਹ ਤਾਂ ਚੰਦਰੀ ਠੀਕ ਆ, ਉਹਦੇ ਦਿਲ 'ਚ ਨਹੀਂ ਕੁਛ, ਠਾਹ ਸੋਟਾ ਮਾਰਦੀ ਆ ਤਾਂ।
ਮੈਂ ਹਾਂ, ਮੈਨੂੰ ਕਿਤੇ ਕਿਤੇ ਹੱਕ ਜੀ ਪੈ ਜਾਂਦੀ ਹੈ ਕਿ ਇਹ ਪਤਾ ਨਹੀਂ ਕੀ ਗੱਲ ਆ, ਗੇਰ ਝੜ ਜਾਂਦਾ ਮੇਰੇ ਨਾ ਉਹ ਜਦੋਂ ਮੈਂ ਓਏ ਓਏ ਕਾਹਨੂੰ, ਮੈਨੂੰ ਪਤਾ ਹੈ ਉਹ ਕਿਹੜਾ ਅੱਜ ਦੀ ਆਈ ਹੈ।
ਫੇਰ ਤਾਂ ਕੱਢ ਦੂ ਜਿੱਦੇ ਉਹਨੂੰ ਅੜ ਗਿਆ ਅੜ ਵੀ ਪੂਰੀ ਆ ਹੋਈ ਬਿਪਤ ਨਾ ਕਰ ਬੈਠੀ ਕੋਈ, ਮੈਂ ਤੈਨੂੰ ਦੱਸਾਂ।
ਪਹਿਲਾਂ ਮੇਰੀ ਤੂੰ ਬਿਮਾਰੀ ਸੁਣ ਯਾਰ, ਜਦੋਂ ਦੀ ਮੇਰੇ ਸੱਟ ਜੀ ਵੱਜੀ ਹੈ ਨਾ, ਉਹਦਾ ਕਈ ਵਾਰੀ ਜਦੋਂ ਮੇਰੇ ਸਪੈਲਿੰਗ ਜੜ ਜੇ, ਉਦੋਂ ਮੇਰੇ ਪੋਲਾ ਢੂਈ ਚ ਲੱਪੜ ਜਾ ਲਾ ਦਿਆ ਕਰ, ਚੰਗਾ।
ਹਾਂ ਹਾਂ, ਦੱਸ। ਹੂੰ। ਅੱਛਾ ਅੱਛਾ, ਠੀਕ ਹੈ।
ਕਈ ਵਾਰੀ ਮੰਨ ਲਾ ਵੀ ਇਹ ਬੰਦਾ ਗੱਲ ਕਰਦਾ ਕਰਦਾ ਜਾਂ ਹੋ ਜਾਂਦਾ ਉਦੋਂ ਵੀ।
ਇਹ ਕਾਹਨੂੰ ਛੇੜਦਾ ਹੈਂ?
ਦਰਸ਼ਨ ਕਰਾ ਦੇ ਯਾਰ।
ਮਾਰ ਦੇ ਬੋਲ।
ਮਾਰਦਾ ਨਾ ਬੋਲ। ਮਨਪ੍ਰੀਤ
ਆ
ਆਇਓ, ਮਾਮੇ ਦਾ ਮੁੰਡਾ ਆਏਗਾ।
ਆ ਇੱਕ ਤਾਂ ਮੈਂ ਤੋਂ ਘੁੱਕਿਆ ਘੱਟ ਜਾਂਦਾ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ
ਲੈ ਦੇਖ ਲਾ।
ਕਿਉਂ?
ਅਕਾਲ। ਮਾਰੋ ਭੈਣ ਲਾਲਟਣ ਵਰਗੀ ਲਈ ਫਿਰਦਾ ਤਾ ਓਏ।
ਹੋਰ ਪਤਾ ਨਹੀਂ ਕਿਹੜੇ ਭੌਣ ਤੇ ਦਾਣੇ ਪਾਉਂਦਾ ਰਿਹਾ।
ਯਾਰ ਮੈਨੂੰ ਮਾੜਾ ਇੱਕ ਗੱਲ ਪਤਾ ਹੈ। ਹੋਰ ਠੀਕ ਹੋ ਭਾਈ ਭਰਜਾਈ? ਮੈਂ ਮਤਲਬ ਤੁਹਾਡਾ ਨਿੱਕਾ ਦਿਓਰ ਆ ਭਰਜਾਈ ਮੈਂ ਤੁਹਾਡਾ।
ਅੱਛਾ ਜੀ।
ਹਾਂ, ਮਾਮੇ ਦਾ ਪੁੱਤ ਆ ਮੈਂ ਇਹਨਾਂ ਦੇ।
ਅੱਛਾ ਜੀ।
ਹਾਂ, ਇਹ
ਉਹ ਬੇੜੇ ਮਾਮੇ ਦਾ ਮੁੰਡਾ ਇਹ ਜੱਗਾ ਇਹਦਾ ਨਾਂ।
ਤੂੰ ਤਾਂ ਫਿਰ ਖਾਸੇ ਟਾਈਮ ਦਾ ਵਿਆਹ ਕਰਾਇਆ ਓਏ, ਜਵਾਕ ਵੀ ਡਰ ਹੋ ਕੇ ਗਿਲਿਆ ਓਏ।
ਹੋਰ
ਹੋਰ।
ਹੈਂ ਆ ਬੇਈਮਾਨਾ, ਚਿੱਠੀ ਪੱਤਰ ਪਾਉਣਾ ਵੀ ਜ਼ਰੂਰੀ ਨਹੀਂ ਸਮਝਿਆ ਵਾ ਮਾਮੇ ਦੇ ਪੁੱਤ ਨੂੰ।
ਦੱਸਿਆ ਨਹੀਂ ਓਏ।
ਓਏ ਆ ਲੱਗੇ ਨਹੀਂ ਯਾਰ, ਕਿਉਂ ਰੋਣਾ ਗਾ ਹੁਣ?
ਉਹ ਚੱਲ ਕੋਈ ਨਾ, ਚੱਲ ਕੋਈ ਨਾ, ਰੋ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਰੋ ਨਾ।
ਚਿੱਠੀ ਪੱਤਰ ਵੀ।
ਓਏ ਚੱਲ ਬੰਦਾ ਤੈਨੂੰ ਪਤੀ ਆ ਤੈਨੂੰ।
ਓਏ ਐ ਹੁੰਦਾ ਖੂਨ ਸਫੈਦ ਜੇ ਬੰਦੇ ਨੂੰ ਰਿਸ਼ਤੇਦਾਰ ਯਾਦ ਕਰਦਾ ਰਹੇ, ਚੰਗੀ ਗੱਲ ਹੈ।
ਹੈਂ।
ਹਾਂ,
ਉਹ ਤੈਨੂੰ ਕੀ ਪਾਉਣਾ, ਇਹਨਾਂ ਨੇ ਤਾਂ ਆਪਦੀ ਮਾਂ ਵੀ ਨਹੀਂ ਸੱਦੀ। ਹੋਰ
ਅੱਛਾ ਜੀ ਬਾਬਾ, ਫੇਰ ਤਾਂ ਮੇਰੀ ਭੂਏ ਨੇ ਸੱਦੀ ਜਮੀ ਬਾਕੀ ਫਾਇਦਾ ਫਿਰ ਤਾਂ ਖੜਨ ਦਾ ਫਾਇਦਾ ਨਹੀਂ ਆ ਕੱਪੀ ਪਰ ਯਾਰ ਮੈਂ ਤਾਂ ਜਾਨਾ ਯਾਰ।
ਨਾ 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 ਨਾ,
ਓਏ ਨਹੀਂ ਅੱਜ ਦਾ ਦਿਨ
ਉਹ ਚੱਲ ਕੋਈ ਨਾ, ਚਾਹ ਤਾਂ ਪੀ ਲੈ।
ਨਹੀਂ ਯਾਰ, ਮੈਂ ਜਾਨਾ
ਤਾਂ,
ਓਏ ਨਹੀਂ,
ਯਾਰ।
ਓਏ ਅੱਜ ਦਾ ਦਿਨ ਤਾਂ ਰਹਿ ਤੂੰ, ਚਾਹ ਪੀ।
ਚਾਹ ਤਾਂ ਪੀ ਲੈ।
ਪੱਤੀ ਤਾਂ ਬਣਾਉਣਾ ਜੀ।
ਖੂਨ ਸਫੈਦ ਹੋ ਗਏ, ਖੂਨ ਜੱਗਿਆ।
ਬਾਹਲੇ ਹੋ ਗਏ, ਬਾਹਲੇ ਹੋ ਗਏ ਬਾਈ।
ਹਾਂ ਦੇਖ ਦੇਖ, ਕਿਉਂ ਮੰਨਦਾ
ਭਾਣਾ ਗੰਡਕ ਜੀ ਹੈ ਘੈਂਟ ਹੈ ਨਾ ਓਏ।
ਐ ਤੁਰਦੀ ਐ ਜਿਵੇਂ ਪਾਣੀ ਤੇ ਤੁਰਦੀ ਹੁੰਦੀ ਐ।
ਹਾਂ, ਮਛਲੀ ਹੈ ਨਾ, ਡੋਲਫਿਨ ਮੱਛੀ।
ਮਛਲੀ ਜਲ ਕੀ ਰਾਣੀ ਹੈ।
ਹਾਂ ਕਰੀ ਚਲੋ ਕਰੀ ਚੱਲ।
ਹਾਂ, ਜਲ ਕੀ ਰਾਣੀ ਹੈ।
ਉਹਦੇ ਪੁੱਛੂ, ਉਹਦੇ ਪੁੱਛੂ ਜਿੱਦੇ ਡਾਂਗਾ ਪੈਣ ਲੱਗ ਗਈਆਂ।
ਓਏ ਊਂ ਨਾ ਉਂਗਲ ਲਾ ਦੀ ਓਏ ਨਾ ਕਿਤੇ, ਊਂ ਨਾ ਉਂਗਲ ਲਾ ਦੀ ਤੂੰ ਤੇ ਹੋਰ ਗੱਲਾਂ ਕਰਦੇ।
ਚੱਲ ਤੂੰ ਐਂ ਦੱਸ ਯਾਰ ਵੀ ਅੱਜ ਪਾਰਟੀ ਹੁਣ ਗੇਲ ਕੇ ਕੋਠੇ ਕੋਲੇ ਚੱਲਦੇ ਆਂ ਆਪਾਂ ਤੇ ਉੱਥੇ ਕਰਾਂਗੇ ਜਾਂ ਕਿੱਥੇ ਕਰੋਗੇ ਮੰਨ ਕੇ ਚਲੋ?
ਪਾਰਟੀ ਉਰੇ ਕਰਨੀ ਉਰੇ ਕਰ ਲਾ, ਉੱਥੇ ਕਰਨੀ ਉੱਥੇ ਕਰ ਲਾ।
ਕਿਉਂ ਵੀ ਗੇਲਾ ਸਿੰਘ?
ਕਿਤੇ ਮੰਨ ਲਓ ਆਪਾਂ ਤਾਂ ਗੋਲ ਗੰਢੇ ਚਾਹੀਦੇ ਨੇ ਕਿਤੇ ਹੋਏ।
ਗੋਲ ਗੰਢੇ ਦਾ ਤੈਨੂੰ ਕਿਹੜਾ ਪਹਿਲਾਂ ਵੀ ਦਿੱਤੇ ਇਹਨਾਂ ਨੇ ਮੈਨੂੰ ਲੱਗਦੀ ਆ, ਮੈਂ ਸੁਣਿਆ ਸੀ।
ਓਏ ਉਹ ਪੁਰਾਣੀ ਗੱਲ ਕਰਨ, ਉਹ ਬੋਲਣ ਲੱਗ ਗਏ ਉਦੋਂ ਬਾਅਦ ਤਾਂ।
ਅੱਛਾ ਜੀ, ਫੇਰ ਠੀਕ ਹੈ ਗੱਲ।
ਹਾਂ ਚੱਲ
ਲੈ ਫਿਰ ਹਾਂ, ਅੱਛਾ ਚੰਗੀ ਗੱਲ ਆ ਭਰਾਵੋ, ਜੁੜ ਕੇ
ਹੁਣ ਤਾਂ ਸਾਡਾ ਕੁਛ ਨਹੀਂ ਵੰਡਿਆ।
ਨਾ ਠੀਕ ਹੈ
ਰਹੋ।
ਹੈਂ।
ਬੰਦਾ ਯਾਰ, ਐ ਆਪਾਂ
ਤੂੰ ਇੱਕ ਗੱਲ ਮੈਨੂੰ ਐਂ ਦੱਸ ਦੇ, ਚੌਲ ਤੂੰ ਕਿੱਥੇ ਕਿੱਥੇ ਪੁੰਨ ਕਰਦਾ ਨਾ, ਭੈਣ ਕਿਹੜਾ ਵਾ ਚੀਜ਼ੀ ਲਿਆ ਆ ਯਾਰ।
ਔਰ
ਹੈਂ, ਪਾਏ ਤਾਂ ਹੋਣਗੇ ਕੋਈ ਤਾਂ ਕਿਤੇ ਕੀਤੇ ਹੀ ਹੋਊ ਕੋਈ ਕਾਰਵਾਈ ਯਾਰ।
ਚੌਲ ਤਾਂ ਮੈਂ ਕਿਤੇ ਪਾ ਕੇ ਨਹੀਂ ਆਇਆ। ਨਾ ਯਾਰ, ਆ ਮੇਰੇ ਨਾਲ ਹੀ ਰਹਿੰਦਾ, ਇਹਨੂੰ ਪੁੱਛ ਲੈ।
ਅੱਛਾ ਜੀ,
ਕੀਤੀ ਆ ਕਾਰਵਾਈ ਤਾਂ ਕੰਜਰ ਦਾ ਦਲੇਰ ਆ ਬੰਦਾ।
ਨਾ ਤਾਂ ਭਾਈ ਆਪਾਂ ਨੂੰ ਹਾਂ ਆਪਾਂ ਹੱਥ ਨੇ ਮਿਲਦੇ ਆ ਫਿਰ।
ਚਲੋ ਫਿਰ ਠੀਕ ਹੈ, ਚੱਲ ਗਏ ਫਿਰ। ਚੱਲ ਹੱਥ ਨੇ ਮਿਲਦੇ ਆ।
ਹਾਂ ਚੰਗਾ ਫਿਰ ਹੈਂ।
ਉਹ ਕਾਬਲ ਕੇ
ਠੀਕ ਹੈ, ਆ ਜਾਓ ਕੋਈ ਨਾ।
ਸਤਿ ਸ੍ਰੀ ਅਕਾਲ।
ਹੈਗਾ ਟਿੱਬੇ ਦੇ ਭਾਉਣ, ਉੱਥੇ ਪਾਇਆ ਕਰੀ।
ਆਪਾਂ ਬੜਾ ਵਧੀਆ ਹੈ।
ਉਹ ਠੀਕ ਆ ਫਿਰ।
ਬੇਈਮਾਨਾ ਤੂੰ ਚੰਗਾ ਨਹੀਂ ਕੀਤਾ ਓਏ।
ਉਹ ਟਾਈਮ ਹੈ ਨਹੀਂ ਸੀ ਦੱਸਣ ਦਾ।
ਟਾਈਮ ਕਿਹੜਾ ਭਰਾਵਾ, ਨਾ ਨਾ।
ਮੈਂ ਤੈਨੂੰ ਸੱਚੀ ਗੱਲ ਦੱਸਦਾ, ਦਿਨ ਦੇ ਦਿਨ ਹੋਇਆ ਜਿਹੜਾ ਕੁਛ ਹੋਇਆ ਸਾਰਾ ਕੁਛ।
ਚਲੋ ਹੁਣ ਤਾਂ ਜਿਹੜੀਆਂ ਹੋ ਗਈਆਂ ਵਧੀਆ ਹੈ ਭਾਈ। ਹੁਣ ਫਿਰ ਮੈਂ ਅੱਜ ਰਾਤ ਨੂੰ ਇੱਥੇ ਹੀ ਪਵਾਂ ਕਿ ਗੇਲੇ ਕੋਲੇ ਜਾਵਾਂ?
ਹੈਂ। ਨਹੀਂ ਨਹੀਂ, ਤੂੰ ਕੋਈ ਗੱਲ ਨਹੀਂ, ਇੱਥੇ ਪੈ ਜੀ, ਗੇਲੇ ਕੋਲੇ ਤਾਂ ਕਿਉਂ ਜਾਏ।
ਭੂਆ ਯਾਰ, ਭੂਆ ਨਹੀਂ ਮੈਨੂੰ ਟੱਕਰੀ ਯਾਰ, ਕਿ ਪਿੰਡ 'ਚ ਗਈ ਹੋਈ ਆ?
ਉਹ ਭੂਆ ਪਿੰਡ ਚ ਗਈ ਹੋਈ ਆ, ਆ ਜੂਗੀ।
ਅੱਛਾ, ਹੋਰ ਭੂਆ ਨੂੰ ਦੁੱਖ ਸੁੱਖ ਸਾਂਝਾ ਕਰ ਲੈਂਦੇ ਕੋਈ ਭਰਾਵਾ।
ਉਹ ਐ ਵੀ ਤੂੰ ਤੇ ਤੇਰੀ ਭੂਆ ਪੈ ਜਿਓ।
ਹਾਂ ਕੋਈ ਨਹੀਂ, ਪਏ ਇਸ ਤਾਂ ਹੁਣ ਤੇਰੇ ਕੋਲ ਤਾਂ ਹੀ ਪਵਾਂਗੇ ਬੇਈਮਾਨਾ।
ਹਾਂ ਹਾਂ, ਤੇ ਤੂੰ ਐਂ ਕਰੀ, ਤੇ ਮੈਂ ਜਾਣਾ ਝਨੀਰ, ਜਾ ਮੈਂ ਮਾੜਾ ਜਿਹਾ।
ਹੂੰ ਹੂੰ ਹਾਂ, ਲਿਆ ਅੰਗਰੇਜ਼ੀ ਲਿਆਈ ਨਾ, ਚਿਕਨ ਚੁਕਨ ਲਿਆਈ ਫਿਰ।
ਹੈਂ? ਅਸੀਂ ਜਾ ਮੈਂ ਤੇਰੀ ਭਰਜਾਈ ਨੂੰ ਲੈ ਜਾ, ਤੂੰ ਐਂ ਕਰ, ਵੱਡੀ ਭਰਜਾਈ ਨਾਲ ਮਾਰ ਗੱਲਾਂ ਤੂੰ।
ਹਾਂ, ਮੇਰੇ ਰਾਮ, ਹਾਂ, ਨਾਲੇ 10 ਮਿੰਟ ਆਰਾਮ ਕਰ ਲਾਂਗੇ ਉੱਥੇ।
ਹਾਂ, ਆਰਾਮ ਕਰ ਲਈ ਇੱਥੇ ਤੇ ਮੈਂ ਜਾ ਆਵਾਂ ਚੰਗਾ।
ਠੀਕ ਹੈ, ਠੀਕ ਹੈ। ਜਾਇਆ ਫਿਰ, ਜਾਇਆ ਤੂੰ ਜਾਇਆ ਹੈ।
ਚੱਲ ਠੀਕ ਆ, ਚੰਗਾ।
ਹਾਂ, ਫੜ ਲਈ ਉਧਰ ਹੀ ਫਿਰ ਚੰਗਾ।
ਕੋਈ ਗੱਲ ਨਹੀਂ, ਚਿਕਨ ਵੀ ਲਿਆਉਣਾ।
ਹੋਰ ਹਾਂ, ਲਿਆਈ ਲਿਆਈ ਲਿਆਈ, ਕਰ ਲਾਂਗੇ ਕੋਈ ਯਾਰ ਕਰਾ ਦੀ ਤਾਂ ਕਿਹੜਾ ਭੈਣ ਕਿਹੜਾ ਵੈ ਹੈ ਨਹੀਂ ਕਿਸੇ ਕੰਮ ਦਾ।
ਕੋਈ ਗੱਲ
ਮਾੜਾ ਜਿਹਾ ਜਾਂਦਿਆਂ ਨੂੰ ਤਾਂ ਦੇਖ ਲਈਏ, ਉਹ ਹੈ ਤਾਂ ਭੈਣ ਦੀ ਕਿਤਾਬ।
ਨੀ। ਮਨਪ੍ਰੀਤ ਆ ਚੱਲੀਏ, ਆ ਜਾਓ, ਆ ਜਾਓ।
ਜਲਦੀ ਜਾਂਦੇ ਨੇ ਉਹ ਭੈਣ ਖੜਾਵੇ ਹੈ। ਚਿਕਨ ਫੜ ਲਈ ਚੰਗਾ, ਚਿਕਨ ਲਿਆਈ ਲਿਆਈ।
ਲਿਆਉਂਗਾ।
ਹੋਰ ਯਾਰ ਮਸਾਂ ਅੱਜ ਕੋਈ ਕਰਾਂਗੇ ਯਾਰ।
ਅੰਗਰੇਜ਼ੀ ਦੀ ਕਿਹੜੀ ਲਿਆਉਣੀ ਆ?
ਐਪਰੂ ਬਲੂ ਫੜ ਲਈ।
ਠੀਕ ਆ, ਲਿਆਉਂਗਾ।
ਆਏ ਹਾਏ ਹਾਏ ਓਏ, ਹਾਏ ਹਾਏ ਓਏ, ਹਾਏ ਓਏ, ਮਰ ਜਾ ਗੁੜ ਖਾ ਕੇ ਓਏ, ਦੇ ਦਿਆਂ ਗੇੜੇ ਦੋ ਹੋਰ ਲੈ ਗਿਆ ਭੈਣ। ਉਹ ਇੱਕ ਗੱਲ ਤਾਂ ਹੈ ਭਰਜਾਈ ਹੈ ਨਾ ਵੀ ਖੂਨ ਜਮਾ ਚਿੱਟਾ ਹੋ ਗਿਆ ਲੋਕਾਂ ਦਾ।
ਹੂੰ। ਐ ਹੁੰਦਾ ਗਾ ਬਾਈ ਅੱਜ ਕੱਲ।
ਤੂੰ ਦੇਖ ਲੈ, ਸਕਾ ਭੂਆ ਦਾ ਪੁੱਤ ਹੈ, ਮੇਰੇ ਕੋਲੋਂ ਉੱਠ ਕੇ ਮਿੰਟ ਚ ਆ ਗਿਆ ਹੈ।
ਫਿਰ ਸਾਨੂੰ ਤਾਂ ਅਗਲਾ ਕਹਿ ਦੇ ਵੀ ਬਗਾਨੀਆਂ ਧੀਆਂ ਨੇ, ਉਹ ਤਾਂ ਤੇਰੀ ਭੂਆ ਦਾ ਪੁੱਤ ਹੈਗਾ।
ਹਾਂ, ਭੂਆ ਦਾ ਉਹ ਹੁਣ ਕਿੱਧਰ ਮੇਰੇ ਵਾਸਤੇ ਆ, ਮੈਨੂੰ ਲੱਗਦਾ ਚੱਕਣ ਚੁੱਕਣ ਲੈਣ ਗਿਆ ਹੋਊ ਮੇਰੇ ਵਾਸਤੇ।
ਹੋਰ ਕੋਈ ਨਾ, ਬਾਟੀ ਇੱਥੇ ਰੱਖ ਤਿਆਰ ਕਰਕੇ ਨਾ ਚਮਚਾ।
ਕਿਉਂ ਲੈ
ਹੋਰ ਉਹ ਤੇਰੇ ਵਾਸਤੇ ਕਮਲਿਆ ਕੀ ਲੈਣ ਗਿਆ ਗਾ, ਉਹ ਤਾਂ ਆਪਦੀ ਮੇਮ ਨੂੰ ਲੈ ਕੇ ਗਿਆ ਪਾਰਲਰ ਤੇ।
ਹੋਰ
ਉਹ ਕਾਏ ਦਿਨਾਂ ਦੀ ਫਿਰਦੀ ਆ ਦਿਖਾਉਂਦੀ ਬੋਦਾ ਜਾਂ ਕਹਿੰਦੀ ਆ ਸਹੀ ਕਰਾ ਕੇ ਲਿਆਉਣਾ, ਸਹੀ ਕਰਾ ਕੇ ਲਿਆਉਣਾ।
ਅੱਛਾ ਜੀ, ਬੱਲਿਆ ਬੱਲਿਆ ਬੱਲਿਆ, ਫਿਰ ਤਾਂ ਭਾਈ ਪੱਟਿਆ ਗਿਆ ਤਾਂ ਭਾਈ।
ਪੱਟੇ ਤਾਂ ਅਸੀਂ ਤਾਂ ਕਿੱਦੇ ਦੇ ਪੱਟੇ ਆਂਗੇ, ਸਾਨੂੰ ਤਾਂ ਸਾਲ ਹੋ ਗਿਆ ਪੱਟੇ ਨੂੰ ਇਹਨੇ।
ਕੀ ਗੱਲ ਹੋ ਗਈ ਭਲਾ ਬੱਲਾ ਵੀ?
ਪਹਿਲਾਂ ਵਿਆਹ ਕਰਾ ਲਿਆ।
ਇਦੋਂ ਪਹਿਲਾਂ ਵੀ ਕਰਾ ਲਿਆ ਇੱਕ?
ਹੋਰ ਉਹਨੂੰ ਲੱਖ ਰੁਪਏ ਤਾਂ ਵਿਚੋਲੇ ਲੈ ਗਏ।
ਅੱਛਾ ਜੀ, ਉਹ ਤਾਂ ਚਲੋ ਭਾਈ ਲੈਣੇ ਸੀ, ਵੈਰੀ ਗੁੱਡ।
ਵਿਚੋਲੇ ਤਾਂ ਜਿਹੜਾ ਲੈ ਗਏ ਲੈ ਗਏ ਤੇ ਚਾਰ ਪੰਜ ਮੈਂ ਤਾਂ ਸੋਨਾ ਲੈ ਗਈ ਸਾਰਾ, ਤੇ ਨਾਲੇ ਲੈ ਗਈ 2-2.5 ਲੱਖ ਰੁਪਇਆ, ਸਾਨੂੰ ਤਾਂ 4 ਲੱਖ ਥੱਲੇ ਦੇ ਗਈ ਉਹ।
ਓਹੋ, ਬੱਲਿਆ ਬੱਲਿਆ ਬੱਲੇ,
ਬਾਈ ਫਿਰ ਉਹ ਅਗਲੀ ਮਾੜੀ ਨੇ, ਇਹਦੀ ਕਰਤੂਤ ਮਾੜੀ ਆ। ਇਹਦੀ ਕਿਉਂ ਮਾੜੀ ਆ ਕਰਤੂਤ? ਰੱਜ ਕੇ ਆਉਂਦਾ ਹੈ।
ਇਹ ਤਾਂ ਪਹਿਲੇ ਦਿਨੋਂ ਭਾਈ, ਇਹ ਤਾਂ ਪਹਿਲੇ ਦਿਨੋਂ ਮੰਜੇ 'ਚ ਵੀ ਮੂਤਦਾ ਭੈਣ ਕਿਹੜਾ ਵਾ ਇਹ ਇਹਦੇ ਇਹ ਵੀ
ਲੈ ਉਹੀ ਤਾਂ ਗੱਲ ਆ, ਸਾਰੇ ਮੰਜਿਆਂ ਦੀ ਪੱਟੀ ਮੈਸ ਕਰੀ ਪਈ ਆ, ਤਾਂ ਸਾਰਾ ਦਿਨ ਧੁੱਪੇ ਖੜੇ ਕਰੀ ਰੱਖਦੇ ਮੰਜੇ।
ਮੈਨੂੰ ਪਤਾ ਕਿਹੜਾ ਭਾਈ ਵੱਡੇ ਮਾਮੇ ਦੇ ਮੁੰਡੇ ਦਾ ਵਿਆਹ, ਮਾਮੇ ਦਾ ਨਹੀਂ ਮਤਲਬ ਇਹਦੇ ਵੱਡੇ ਮਾਮੇ ਦੇ ਮੁੰਡੇ ਦਾ, ਮੇਰੇ ਤਾਏ ਦੇ ਮੁੰਡੇ ਦਾ ਵਿਆਹ।
ਹੂੰ। ਹੂੰ।
ਤੇ ਭਾਈ ਇਹ ਵੀ ਵਗ ਗਿਆ ਵਿਆਹ।
ਅੱਛਾ।
ਉੱਥੇ ਤੈਨੂੰ ਕੀ ਦੱਸਾਂ ਭਰਜਾਈ, ਮੇਰੇ ਨਾਲ ਸੌਂ ਗਿਆ ਮੰਜੇ ਤੇ ਅੱਧੀ ਰਾਤ ਨੂੰ ਜਦੋਂ ਕੇਰਾਂ ਤਾਂ ਮੈਨੂੰ ਲੱਗਿਆ ਤੱਤਾ ਤੱਤਾ ਜਿਹਾ।
ਅੱਛਾ। ਹੂੰ।
ਲੈ ਤੇਰੀ ਹਾਸੇ ਵਾਲੀ ਗੱਲ ਹੈ ਭਰਜਾਈ। ਹੂੰ ਉਹ ਕਿਹੜਾ ਸਿਆਣਾ ਬੈਣਾ, ਭੈਣ ਕਢਾਵੇ ਨੇ ਸਾਰਾ ਮੰਜਾ ਭਰਤਾ, ਨਵੀਂ ਮੇਰੀ ਬੁਰਸ਼ਟ ਖਰਾਬ ਕਰਤੀ।
ਅਸੀਂ ਤਾਂ ਐਂ ਵੀ ਸਿਆਣਾ ਬਿਆਣਾ ਗਾ, ਅੱਧੀ ਦਾੜੀ ਚਿੱਟੀ ਹੋ ਰਹੀ ਹੈਗੀ। ਅੱਛਾ। ਅੱਛਾ।
ਇਹ ਇਹੀ ਕਰਤੂਤ ਦਾ ਮਾਲਕ ਹੈ, ਕੀ ਦੱਸੀਏ ਤੈਨੂੰ।
ਆ ਹੁਣ ਮੇਰੀ ਗੱਲ ਤਾਂ ਸੁਣੋ, ਉਹਨੂੰ ਲਿਆ ਕੇ ਫਲਾਤੋ ਜੀ ਨੂੰ ਐ ਹੋ ਰਿਹਾ ਵੀ ਪਤਾ ਨਹੀਂ ਮੈਂ ਬੰਦਾ ਗਾ, ਹੋਰ ਤਾਂ ਕੀੜੇ ਸਾਨੂੰ ਤਾਂ ਐਂ ਸਮਝਦਾ ਕੀੜੇ ਮਕੌੜੇ ਨੇ ਇਹ।
ਪਤਾ ਨਹੀਂ ਕਿ ਹਾਂ। ਅੱਛਾ, ਉਹ ਇੱਕ ਗੱਲ ਤਾਂ ਹੈ ਭਰਜਾਈ, ਭਾਵੇਂ ਕਿ ਮੈਂ ਤੇਰਾ ਮੁਕਾਬਲਾ ਨਹੀਂ ਕਰ ਸਕਦੀ ਉਹ।
ਮੇਰਾ ਤਾਂ ਕਿੱਥੋਂ ਕਰੂ ਫਿਰ, ਹੁਣ ਤੈਨੂੰ ਪਤਾ ਮੈਂ ਤਾਂ ਖਾਨਦਾਨ ਵਾਲਿਆਂ ਦੀ ਹੈਗੀ।
ਨਾ ਨਾ, ਤੇਰਾ ਕਿੱਥੇ। ਹਾਂ ਹਾਂ,
ਇੱਕ ਗੱਲ ਹੋਰ ਸੁਣ ਲਾ, ਆ ਜਿਹੜਾ ਇੱਕ ਰਹਿੰਦਾ ਖੂੰਹਦਾ ਜਵਾਕ ਵਾਲਾ ਵੰਝ ਕੱਢਿਆ।
ਅੱਛਾ ਜੀ।
ਹੋਰ
ਜਵਾਕ ਨਹੀਂ, ਜਵਾਕ ਤਾਂ ਚਲੋ ਫਿਰ ਹੋਣਾ ਹੀ ਸੀ।
ਓਹੋ, ਕੰਮ ਵਾਲੀਆਂ ਗੱਲਾਂ ਕਿਉਂ ਕਰਦਾ ਤੂੰ?
ਕਾ ਚੁੱਕ ਮੈਂ
ਇਹਨਾਂ ਦਾ ਕਦੋਂ ਆ?
ਹੋਰ ਅੱਛਾ ਜੀ, ਬੱਲੇ ਬੱਲੇ ਬੱਲੇ, ਫਿਰ ਤੇਰੀ ਭੈਣ ਦਾ ਵਿਆਹ ਖੜਾ ਸੀ ਦਾ।
ਤਾਂ ਲੈ ਕੇ ਆਈ ਮਗਰ ਲੈ ਕੇ ਆਈ। ਉਹ ਨਾ ਕਿਤੇ ਪੀਤੀ ਖਾਧੀ ਚ ਮਾਰਨਾ ਉਹਨੂੰ ਕਹੀ।
ਨਾ, ਨਾ।
ਭਰਜਾਈ।
ਆਪਾਂ ਤਾਂ ਕੀ ਗੱਲ ਕਰਨੀ, ਫਿਰ ਤਾਂ ਭਰਜਾਈ ਕੁੱਲ ਮਿਲਾ ਕੇ ਘਾਟੇ ਦਾ ਸੌਦਾ ਹੀ ਹੈ।
ਘਾਟੇ ਦਾ ਤਾਂ ਹੈਗਾ ਹੀ।
ਘਾਟੇ ਦਾ ਜਮਾ ਘਾਟੇ ਨਾ।
ਬਸ ਉਹੀ ਗੱਲ, ਅਸੀਂ ਤਾਂ ਬਈ ਬੋਲਦੇ ਨਹੀਂ, ਅਸੀਂ ਤਾਂ ਤੈਨੂੰ ਸਮਝ ਕੀ ਦੱਸਾਂ ਤੈਨੂੰ, ਰਹਿੰਦਾ ਖੂੰਹਦਾ ਸਾਨੂੰ ਆਹ ਵੰਜ ਕੱਢਦਾ ਇਹਨੇ।
ਆਹਾ ਮੈਂ ਹੀ ਪੁੱਛਦਾ ਸੀ ਵੀ ਪਹਿਲਾਂ ਅੰਦਰਲੇ ਘਰੇ ਸੀ ਤੁਸੀਂ, ਆਹਾ ਫਿਰ ਕੋਠੀ ਇਕੱਠੀ ਕਿਵੇਂ?
ਆ ਇਹਨੇ ਆਪਦੀ ਅਵਸ ਨਾਲ ਹੀ ਨਾ ਤਾਂ ਇਹਨੇ ਬੁੜੀ ਘਰੋਂ ਕੱਢਤੀ ਸੀਗੀ।
ਅੱਛਾ, ਮੇਰੀ ਭੂਆ।
ਮਹੀਨਾ ਤਾਂ ਉਹ ਨਹੀਂ ਘਰੇ ਵੜੀ।
ਲੈ ਅਸੀਂ ਖਾਨਦਾਨੀ ਬੰਦੇ ਆ, ਸਾਨੂੰ ਪਤਾ ਲੱਗਦਾ ਵੱਢ ਵੀ ਦਿੰਦੇ ਸੀ।
ਸਾਡੇ ਕੋਲ ਤਾਂ ਨੰਬਰ ਵੀ ਨਹੀਂ ਹੈਗਾ।
ਹਾਂ, ਤੁਸੀਂ ਫੋਨ ਕਿਉਂ ਨੀ ਕੀਤਾ ਤੁਸੀਂ? ਹਾਂ।
ਹੁਣ ਮੇਰੇ ਕੋਲ ਤਾਂ ਨੰਬਰ ਹੈ ਹੀ ਨਹੀਂ ਭਾਈ।
ਐਂ ਕਰਦਾ ਰਿਹਾ?
ਹੋਰ ਐਂ ਕਰਦਾ ਰਿਹਾ ਇਹ।
ਨਾ ਊਂ ਮੈਨੂੰ
ਤੇ ਮੁੜ ਕੇ ਕੋਠੀ ਉਹ ਘਰ ਵੇਚ ਤਾਂ ਪਤਾ ਨਹੀਂ ਕਿਵੇਂ ਵੇਚਿਆ ਇਹਨੇ। ਇੱਕ ਤੈਨੂੰ ਪਤਾ ਉਹ ਆਏਗਾ ਗਾ ਤੇਰਾ ਵੀ ਫਿਰ ਲਿਆਜੀ ਆ ਕਹੇਗਾ ਵੀ ਐਂ ਉਹ ਵਿੱਚ ਗੇਲਾ ਸੀਗਾ ਨਾਲ।
ਉਹ ਚਲੋ ਉਹ ਤਾਂ ਨਹੀਂ ਬੰਦਾ ਤਾਂ ਨਹੀਂ ਮਾੜਾ ਖਰੇ ਉਹ।
ਮਤਲਬ ਉਹਨਾਂ ਇਹਨਾਂ ਨੇ ਕਰਕੇ ਵੀ ਸਾਰਾ ਕੁਝ ਐਂ।
ਗੁੱਤ ਮੁੱਤਾ।
ਹਾਂ।
ਉਦੋਂ ਮੈਨੂੰ ਐ ਲੱਗਦਾ ਭਰਜਾਈ ਵੀ ਕੁੱਲ ਮਿਲਾ ਕੇ ਤੁਸੀਂ ਕਿੱਲੇ ਨੂੰ ਧੂਪ ਤਾਂ ਦੇਤੀ ਹੋ।
ਉਹ ਕਿੱਲਾ ਤਾਂ ਕਾਹਨੂੰ ਵੇਚਾਂ ਹੁਣ ਐਂ ਕਹਿੰਦੇ ਆ, ਕਹਿੰਦਾ ਕਿਤੇ 15 ਲੱਖ ਲੱਗ ਗਿਆ।
ਨਹੀਂ, ਮੈਨੂੰ ਪਤਾ ਹੈ। ਇਹ 15 ਕਿੱਥੋਂ ਆਇਆ?
ਸਿਆਣਾ ਗਾ, 15 ਲੱਖ ਰੁਪਏ ਦੀ ਹੈਗੀ ਇਹ ਕੋਠੀ?
ਹੈ ਨਾ ਹੈ, ਪਰ ਕੁੱਲ ਮਿਲਾ ਕੇ ਕੰਮ ਤਾਂ ਇਹ ਜਿਹੜਾ ਅੱਜ ਕੱਲ ਮੈਂ ਤੈਨੂੰ ਗੱਲ ਦੱਸਦਾ, ਜਿਹੜੇ ਜੱਟ ਜ਼ਿਮੀਂਦਾਰ ਨੇ ਕੋਠੀ ਪਾਉਂਦੇ ਨੇ, ਵੱਡਾ ਟਰੈਕਟਰ ਹੁੰਦਾ ਜਿਹਦੇ ਕੋਲੇ ਬੂਫਰ ਚੰਗੇ ਲੱਗੇ ਹੁੰਦੇ ਆ ਤੇ ਵੱਡੀ ਕੋਠੀ। ਬਸ ਆਹ ਲਾਲੀ ਵੀ ਕਿੱਲਾ ਭੜਕਾਇਆ ਇਹਨਾਂ ਨੇ ਹੈਂ।
ਨਹੀਂ ਮੈਂ ਤਾਂ ਹੁਣ ਮੇਰੀ ਗੱਲ ਸੁਣ, ਮੈਂ ਤਾਂ 20 ਸਾਲ 15 ਸਾਲ ਉੱਥੇ ਹੀ ਕੱਟ ਲਏ ਸੀਗੇ ਹਨਾ।
ਤੂੰ ਤਾਂ ਫਿਰ ਕੱਟ ਲਏ।
ਹੈਂ, ਮੈਨੂੰ ਕਿਹੜਾ ਘਰ ਹੋ ਸੀਗਾ ਕਿ ਮੈਂ ਤਾਂ ਘਰ ਨੇ ਵਫਾ ਨਹੀਂ ਕਰਿਆ।
ਨਾ ਤੂੰ ਨਾ, ਵਧੀਆ ਭਾਈ ਹਾਂ।
ਸਾਡੇ ਤਾਂ ਭਾਈ ਸੋਹਣਾ ਪੁੱਤ ਹੋ ਗਿਆ ਸੀ, ਠੀਕ ਆ। ਸੋਹਣਾ ਇਹ ਤਾਂ ਵਸਦੇ ਰੱਖਦੇ ਸੀ।
ਆ ਤੇ ਮੁੰਡਾ ਫਿਰ ਮੰਨ ਲਓ ਵੀ ਬਠਿੰਡੇ ਪੜਦਾ ਹੈ?
ਉਹ ਤਾਂ ਬਾਹਰ ਹੀ ਪੜਦਾ।
ਬਾਹਰ ਹੀ ਪੜਦਾ ਹੈ।
ਆਉਂਦਾ ਗਾ,
ਅੱਛਾ, ਚਲੋ ਚੰਗੀ ਗੱਲ, ਸ਼ੁਕਰ ਹੈ ਭਾਈ, ਸ਼ੁਕਰ।
ਹੋਸਟਲ ਚ ਛੱਡ ਰੱਖਿਆ।
ਸ਼ੁਕਰ ਹੈ, ਸ਼ੁਕਰ।
ਇੱਥੇ ਫਿਰ ਮੈਂ ਆਖਿਆ ਜੱਗੇ, ਮੈਂ ਕਿਹਾ ਇਹਨਾਂ ਵਰਗਾ ਉਹ ਹੋ ਜੂਗਾ।
ਮੈਨੇ ਗੱਲ ਉੱਪਰ ਜਾਈ ਇੱਕ ਗੱਲ ਹੋਰ ਹੈ, ਜਿਹੜਾ ਮਤਲਬ ਵੀ ਤੇਰੇ ਵਾਲਾ ਹੈਗਾ ਅੱਗੇ ਨੂੰ ਕੋਈ ਸਿਆਣਾ ਬਣਿਆ ਕਿ ਉਹੀ ਰੱਬ ਦੀਆਂ ਦਿੱਤੀਆਂ ਖਾਣ ਵਾਲਾ ਹੈ।
ਉਹ ਤਾਂ ਵਿਚਾਰਾ ਉਹ ਤਾਂ ਹੈ ਹੀ ਉਹਨੂੰ ਇਹ ਕੀ ਲਈ ਬੈਠਾ? ਉਹ ਤਾਂ ਜੇ ਮੈਂ ਇੰਨੀ ਕੁ ਨਾ ਤੇਜ਼ ਹੋਵਾਂ ਇਹ ਤਾਂ ਸਾਨੂੰ ਉਹਨੂੰ ਤਾਂ ਘਰੋਂ ਕੱਢ ਦੇਣਾ।
ਵਾਲੀ ਕੱਢ ਦੇਣੇ, ਕੱਢ ਦੇਣ ਜਮਾ ਕਰ ਜਾਂ ਭਰਜਾਈ ਮੈਂ 10 ਮਿੰਟ ਫਿਰ ਆਰਾਮ ਕਰ ਲਾਂ।
ਨਾ ਫਿਰ ਪੈ ਜਾ ਤੂੰ ਇੱਥੇ।
ਆਥਣੇ ਫਿਰ ਆਪਾਂ ਕੋਈ ਕਰਾਂਗੇ ਗੱਲਬਾਤ, ਦੁੱਧ ਬਾਅਦ ਪੀਵਾਂਗੇ, ਆਥਣੇ ਇਕੱਠੇ ਬੈਠਾਂਗੇ ਫਿਰ ਹੈਂ।
ਮੈਂ ਕੋਈ ਉਧਰ ਪਸ਼ੂਆਂ ਦਾ ਦੇਖਾਂ ਨਾਲੇ ਕੋਈ ਰੋਟੀ ਸਬਜ਼ੀ ਦਾ ਉਹ ਤਾਂ ਹੁਣ ਮੈਂ ਆਥਣੇ ਆ ਕੇ ਵੜੂਗੀ।
ਹਾਂ ਤੂੰ ਕੋਈ ਕਰ ਲੈ, ਕੋਈ ਢਾਂਡਾ ਜਾਂ ਕੋਈ ਕਰ ਲੈ। ਹੋਰ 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 ਹੋਰ। ਅੱਛਾ।
ਹੋਰ ਪੱਕੀਆਂ ਪਕਾਈਆਂ।
ਸਾਰੀਆਂ ਤੈਨੂੰ ਫਾਂਗੀਆਂ ਪੈ ਗਈਆਂ ਫਿਰ।
ਰੋਟੀਆਂ ਪੱਕੀਆਂ ਭਾਲਦੀ ਆ, ਦੁੱਧ ਗੜਬੀ ਚ ਭਾਲਦੀ ਆ।
ਤੇ ਭਾਈ ਤੁਸੀਂ ਅੱਡ ਕਰ ਦਿਓ ਭਾਈ ਫਿਰ।
ਫਿਰ ਦੇਖਦੇ ਹੁਣ ਉਹ ਤੇਰੇ ਵਾਲੀ ਤੇਰੀ ਭੂਆ ਉਹਦੇ ਨਾਲ ਜ਼ਿਆਦੇ ਉਹ ਕਰਦੀ ਆ, ਸੋਹਣੀ ਆਈ ਆ ਨਾ।
ਇਹੋ ਜਿਹੀ ਤੋਂ ਕਰਾਉਣਾ ਕੀ ਹੈ ਫਿਰ? ਭੂਆ ਨੂੰ ਮੈਂ ਸਮਝਾਉਂ ਕੋਈ।
ਤੂੰ ਸਮਝਾ ਦੇ।
ਮੈਂ ਕਿਹਾ ਮੈਂ ਅਸਲ ਵਿੱਚ ਤੁਹਾਡੀ ਨਹੀਂ, ਮੈਂ ਕੁੱਲ ਮਿਲਾ ਕੇ ਭੂਆ ਅਸਲ ਵਿੱਚ ਤੁਹਾਡੀ ਸੁਲ੍ਹਾ ਕਰਾਉਣੀ ਆਇਆ ਬਸ।
ਚੱਲ ਤੂੰ ਕਰ ਲਾ ਆਰਾਮ। ਪਤਾ ਕੀ ਹੈ, ਜੇ ਐਂ ਪਤਾ ਲੱਗ ਗਿਆ ਵੀ ਮੇਰੇ ਨਾਲ ਗੱਲਾਂ ਕਰਦਾ, ਐ ਕਹਿ ਦੇਣਗੇ ਵੀ ਇਹਨਾਂ ਤੇ ਕੀ ਗੱਲ ਆ ਦੋਨਾਂ ਦੀ।
ਲੈ ਐਂ ਤਾਂ ਐ ਦੂਸ਼ਣ ਲਾ ਦੇਣਗੇ ਫਿਰ।
ਹੋਰ ਇਹਨਾਂ ਦਾ ਪਤਾ ਨਹੀਂ।
ਨਾ ਨਾ।
ਆਹ ਸਾਡਾ ਵੱਡਾ ਜਿਹੜਾ ਇਹ ਐ ਨੀ ਪਤਾ ਉਹਦੇ ਵਿਚਾਰੇ ਦੇ ਛੋਟੇ ਤੇ ਉਂਗਲ ਲਾ ਦੇ।
ਉਹ ਫਿਰ ਉਹ ਜਿਹੇ ਆਪ ਹੈ ਬੇਕਰਤੂਤਾ ਹਰੇਕ ਨੂੰ ਕੋਈ ਨਹੀਂ, ਮੈਂ ਫਿਰ ਕੋਈ ਨਹੀਂ, ਮੈਂ ਗੱਡੀ ਤੋਂ ਉਤਰਨ ਦਾ ਵੀ ਬਣਾਉਣਾ ਕੋਈ ਜੁਗਾੜ ਫਿਰ ਉਤਰਨ ਦਾ।
ਹਾਂ, ਉਹ ਸਾਰੇ ਇਹੋ ਜਿਹੇ ਹੈਗੇ। ਚੱਲ ਤੂੰ ਕਰ ਲੈ।
ਬਾਹਲੀ ਤੇਜ਼ ਆ ਭਰਾਵਾ ਕਾਹਨੂੰ ਤਾਂ ਉਹ ਐਂ ਦੋ।